ਆ ਜਾਓ ਅੱਗੇ ਹਲੇ ਆਇਓ ਉਰੇ।
ਹੈਲੋ, ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜਾ ਟਾਈਮ ਰੋਜ਼ਾ ਖੋਲ੍ਹਣ ਦਾ, ਉਹ ਡਾਕਟਰ ਬਿੱਜੂ ਮੁਹੰਮਦ ਜਦੋਂ ਵੀ ਇਹਨਾਂ ਤੇ ਮੌਲਵੀ ਸਾਹਿਬ ਬੈਠੇ ਨੇ ਜਿਹੜੇ, ਜਦੋਂ ਵੀ ਇਸ਼ਾਰਾ ਕਰਨਗੇ ਤੇ ਜਿਹੜੇ ਆਪਾਂ ਜਿਨ੍ਹਾਂ ਨੇ ਰੋਜ਼ਾ ਰੱਖਿਆ ਹੋਇਆ, ਉਹਨਾਂ ਨੂੰ ਫਰੂਟ ਉਸ ਟਾਈਮ ਤੇ ਖਵਾਉਣਾ। ਉਹ ਸਿੱਧਾ ਜਿਹਾ ਭਾਵ ਆ ਕਿ ਜਦੋਂ ਆਪਾਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਸਾਹਮਣੇ ਬੈਠੇ ਜਿਨ੍ਹਾਂ ਨੇ ਰੋਜ਼ਾ ਭਰਾਵਾਂ ਨੇ ਰੱਖਿਆ, ਉਹਨਾਂ ਨੂੰ ਇੱਕ ਫਰੂਟ ਕੋਈ ਖਵਾਵਾਂਗੇ ਤਾਂ ਉਹਨਾਂ ਦਾ ਜਿਹੜਾ ਰੋਜ਼ਾ ਉਹ ਖੁੱਲ੍ਹ ਜਾਣਾ। ਇਹੀ ਰਸਮ ਅੱਜ ਦੀ ਔਰ ਇਹੀ ਸਾਡਾ ਜਿਹੜਾ ਸਾਡੇ ਧਰਮਾਂ ਦਾ ਗੁਲਦਸਤਾ ਪੰਜਾਬ ਦੇ ਵਿੱਚ ਖਾਸ ਕਰਕੇ ਇਹੀ ਇਹਦੀ ਖੂਬਸੂਰਤ ਤਸਵੀਰ ਤੁਸੀਂ ਦੇਖਦੇ ਹੋ ਕਿ ਇੱਕ ਮੰਚ ਤੇ ਸਾਰੇ ਸੱਜਣ ਜਿਹੜੇ ਬੈਠੇ ਨੇ, ਭਰਾਵਾਂ ਦਾ ਰੋਜ਼ਾ ਖੁਲਵਾਇਆ ਜਾਵੇ।
ਖਾ ਲੈਣ ਦੋ, ਖਾ ਲੈਣ ਦੋ।
ਹੈਲੋ, ਮੈਂ ਬੇਨਤੀ ਕਰਾਂਗਾ ਸਾਡੇ ਸਾਰਿਆਂ ਦੇ ਜਾਣੇ ਪਹਿਚਾਣੇ ਸਮਾਜ ਸੇਵੀ ਆਗੂ ਕੁਲਵੰਤ ਸਿੰਘ ਟਿੱਬਾ ਜੀ ਕਿ ਉਹ ਇਸ ਮੁਬਾਰਕ ਮੌਕੇ ਤੇ ਤੁਹਾਡੇ ਸਾਰਿਆਂ ਨਾਲ ਆਪਣੇ ਸ਼ਬਦ ਸਾਂਝੇ ਕਰਨਗੇ।
ਪਾਣੀ ਖੋਲ ਕੇ ਲੈ ਲਿਓ ਜੀ। ਪਾਣੀ ਲੈ ਲਿਓ ਜੀ ਖੋਲ ਕੇ।
ਇਹਦੇ ਨਾਲ ਹੀ ਸਾਰਿਆਂ ਨਾਲ ਦੇ ਇਸ ਮੁਬਾਰਕ ਮੌਕੇ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਉਹਦੇ ਨਾਲ ਇੱਕ ਬੇਨਤੀ।
ਹੋਰ ਆ ਮੁਸਲਮ ਭਰਾਵਾਂ ਦੇ ਵੀ।
ਅੱਜ ਜਿਹੜਾ ਇਹ ਰੋਜ਼ਾ ਖੁਲ੍ਹਾਉਣ ਦਾ ਰੱਖਿਆ ਸੀ ਪ੍ਰੋਗਰਾਮ, ਪਹਿਲਾਂ ਤਾਂ ਮੈਂ ਰੋਜ਼ੇ ਬਾਰੇ ਕਹੂੰਗਾ ਵੀ ਰੋਜ਼ਾ ਭਾਵੇਂ ਬੋਲਣ 'ਚ ਬਹੁਤ ਛੋਟਾ ਜਿਹਾ ਲਫ਼ਜ਼ ਹੈ, ਪਰ ਇਹ ਇੱਕ ਸਾਧਨਾ ਹੈ, ਇੱਕ ਭਗਤੀ ਹੈ। ਜਿਵੇਂ ਪਹਿਲਾਂ ਵੀ ਬੋਲਿਆ ਸੀ ਵੀ ਜਿਵੇਂ ਕਈ ਬਹੁਤ ਜਿਹੜੇ ਲੋਕ ਹਾਰਡ ਵਰਕ ਕਰਦੇ ਆ, ਉਹ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨੂੰ ਨਿਰਵਿਘਨ ਰੱਖਦੇ ਨੇ। ਅਤੇ ਅੱਜ ਜਿਹੜਾ ਇੱਥੇ ਖੁਲ੍ਹਾਉਣ ਦੇ ਪ੍ਰੋਗਰਾਮ 'ਤੇ ਸਾਰੇ ਭਾਈਚਾਰੇ ਦੇ ਲੋਕ, ਹਿੰਦੂ, ਸਿੱਖ, ਇਸਾਈ, ਮੁਸਲਿਮ ਸਾਰੇ ਇਕੱਠੇ ਹੋਏ ਆ। ਇੱਕ ਸਰਬ ਸਾਂਝੀਵਾਲਤਾ ਦਾ ਸੁਨੇਹਾ ਹੈ ਜੋ ਸਾਡੇ ਗੁਰੂਆਂ ਨੇ ਸਾਨੂੰ ਕਿਹਾ ਵੀ ਹਿੰਦੂ, ਸਿੱਖ, ਇਸਾਈ ਸਾਰੇ ਭਾਈ ਭਾਈ, ਮੁਸਲਿਮ, ਹਿੰਦੂ, ਮੁਸਲਿਮ, ਸਿੱਖ, ਇਸਾਈ ਸਾਰੇ ਭਾਈ ਭਾਈ। ਉਹ ਸੁਨੇਹੇ 'ਤੇ, ਉਸ ਫਲਸਫੇ 'ਤੇ ਅਸੀਂ ਅੱਜ ਜਿਹੜਾ ਚੱਲ ਖੜ੍ਹੇ ਹਾਂ ਅਤੇ ਇੱਕ ਭਾਈਚਾਰਕ ਸਾਂਝ ਨੂੰ ਜਿਹੜਾ ਮਜ਼ਬੂਤ ਕਰਨ ਲਈ ਇਹ ਬਹੁਤ ਵਧੀਆ ਉਪਰਾਲਾ। ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ, ਰਾਜਨੀਤਿਕ ਮਾਹੌਲ, ਵੀ ਕੁਝ ਰਾਜਨੀਤਿਕ ਆਗੂ ਜਾਂ ਕੁਝ ਪਾਰਟੀਆਂ ਅੱਜ ਜਿਹੜਾ ਸਾਨੂੰ ਸਾਡੇ ਲੋਕਾਂ ਨੂੰ ਧਰਮਾਂ ਦੇ ਵਿੱਚ, ਮਜ਼੍ਹਬਾਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਲਈ ਵੀ ਇੱਕ ਇੱਕ ਸੁਨੇਹਾ ਹੈ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਅਸੀਂ ਜਿਹੜੀ ਇਸ ਭਾਈਚਾਰਕ ਸਾਂਝ ਨੂੰ ਸਾਨੂੰ ਰਲ ਕੇ ਹੋਰ ਮਜ਼ਬੂਤ ਕਰਨਾ ਚਾਹੀਦਾ, ਨਾ ਕਿ ਜਿਹੜੇ ਕੁਝ ਲੋਕਾਂ ਦੇ ਪਿੱਛੇ ਲੱਗ ਕੇ ਸਾਨੂੰ ਇਸ ਜਿਹੜੇ ਭਾਈਚਾਰੇ ਦੇ ਵਿੱਚ ਬਖੇੜੇ ਕਰਨੇ ਖੜ੍ਹੇ ਕਰਨੇ ਚਾਹੀਦੇ ਆ ਜਾਂ ਜਿਹੜਾ ਇਹਦੇ 'ਚ ਪੁਆੜੇ ਪਾਉਣੇ ਚਾਹੀਦੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾਹ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਵਾਲਾ ਹੈ। ਅੱਜ ਮਹਿਲ ਕਲਾਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਛੇਵੀਂ ਰੋਜ਼ਾ ਇਫਤਾਰ ਪਾਰਟੀ ਰੱਖੀ ਗਈ ਸੀ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਆਂ ਨੇ ਇਹਦੇ ਵਿੱਚ ਆ ਕੇ ਸ਼ਮੂਲੀਅਤ ਕੀਤੀ ਹੈ। ਅਸੀਂ ਮਹਿਲ ਕਲਾਂ ਦੀ ਧਰਤੀ ਤੋਂ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਇੱਕ ਗੁਲਦਸਤੇ ਨੂੰ ਉਸੇ ਤਰ੍ਹਾਂ ਹੀ ਹਰਿਆ ਭਰਾ ਰੱਖਣ ਦੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਜਿਹਦਾ ਸਾਂਝੀਵਾਲਤਾ ਦਾ ਸੁਨੇਹਾ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਦਿੱਤਾ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ। ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ, ਸਾਡੇ ਦੇ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਕਾਲਾ ਢਿੱਲੋਂ ਜੀ ਤੇ ਆਪਣੇ ਗੁਰਮੇਲ ਸਿੰਘ ਜੀ ਮੌੜ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੈਂ ਬਹੁਤ ਸ਼ੁਕਰ ਅਦਾ ਗੁਜ਼ਾਰ ਹਾਂ ਸਾਡੇ ਦੁਕਾਨਦਾਰ ਯੂਨੀਅਨ ਦਾ, ਸਾਡੇ ਪੱਤਰਕਾਰ ਯੂਨੀਅਨ ਦਾ, ਸਾਡੇ ਮੁਸਲਮਾਨ ਭਰਾਵਾਂ ਦਾ ਤੇ ਸਾਡੇ ਹਿੰਦੂ ਭਰਾਵਾਂ ਦਾ, ਸਿੱਖ ਭਰਾਵਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ਼ੇਰ ਸਿੰਘ ਜੀ ਤੇ ਉਹਨਾਂ ਦੀ ਜਿਹੜੀ ਗੁਰਦੁਆਰਾ ਕਮੇਟੀ ਦੇ ਮੈਂਬਰ ਸਾਹਿਬਾਨ ਆਏ ਨੇ। ਸਾਰੇ ਮੈਂਬਰਾਂ ਦਾ ਮੈਂ ਨਾਮ ਲਵਾਂ ਤਾਂ ਬੜਾ ਲੰਬੀ ਚੌੜੀ ਲਿਸਟ ਹੋ ਜਾਏਗੀ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਗੁਲਦਸਤੇ ਨੂੰ ਜਿਉਂਦਿਆਂ ਰੱਖਣ ਲਈ ਸਾਡੀ ਹਾਂ ਦੇ ਹਾਂ ਹਾਂ ਦੇ ਹਾਂ ਵਿੱਚ ਹਾਂ ਮਿਲਾਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੌਸਲਾ ਦਿੱਤਾ ਕਿ ਇਸੇ ਤਰ੍ਹਾਂ ਹੀ ਇਸੇ ਗੁਲਦਸਤੇ ਨੂੰ ਆਪਾਂ ਹਰਿਆ ਭਰਾ ਰੱਖਣ ਲਈ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ ਦਾ ਸੁਨੇਹਾ ਦਿੰਦੇ ਰਹਾਂਗੇ। ਤੇ ਉਮੀਦ ਕਰਦੇ ਹਾਂ ਕਿ ਇਸ ਸਾਡੀ ਛੋਟੀ ਜਿਹੀ ਨਿਮਾਣੀ ਕੋਸ਼ਿਸ਼ ਨੂੰ ਤੁਸੀਂ ਆਪੋ ਆਪਣੇ ਚੈਨਲਾਂ ਦੇ ਰਾਹੀਂ ਉਹਨਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਸਰੋਤਿਆਂ ਨੂੰ, ਸਾਡੇ ਪੰਜਾਬੀਆਂ ਤੱਕ ਇਹ ਜਿਹੜੀ ਹੈਗੀ ਹੈ ਈਦ ਦੀ ਮੁਬਾਰਕਬਾਦ ਅਸੀਂ ਪੇਸ਼ ਕਰ ਰਹੇ ਹਾਂ, ਸਾਡੀ ਈਦ ਦੀ ਮੁਬਾਰਕਬਾਦ ਪੇਸ਼ ਉੱਥੇ ਤੱਕ ਪਹੁੰਚਾਉਂਗੇ। ਸਾਰਿਆਂ ਦਾ ਇੱਕ ਵਾਰ ਫਿਰ ਮਹਿਲ ਕਲਾਂ ਦੀ ਧਰਤੀ ਤੇ ਆਉਣ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ।
ਅੱਜ ਛੇਵੀਂ ਰੋਜ਼ਾ ਜੋ ਕਿ ਮਹਿਲ ਕਲਾਂ ਵਿਖੇ ਡਾਕਟਰ ਮੇ ਮਿੱਠੂ ਮੁਹੰਮਦੀ ਵੱਲੋਂ ਇੱਕ ਸਮਾਜ ਨੂੰ ਬਹੁਤ ਵੱਡਾ ਸੁਨੇਹਾ ਦਿੱਤਾ ਗਿਆ ਵੀ ਹਿੰਦੂ, ਸਿੱਖ, ਮੁਸਲਮਾਨ, ਇਸਾਈ ਸਭ ਭਾਈ ਭਾਈ। ਇਹ ਰੋਜੇ ਦੇ ਵਿੱਚ ਜੋ ਸੁਨੇਹਾ ਦਿੱਤਾ ਸੰਗਤ ਨੂੰ ਇਹਨਾਂ ਨੇ ਵੀ ਭਾਈ ਭਾਈ ਕਿਵੇਂ ਰਹਿ- ਰਿਹਾ ਜਾਂਦਾ ਸਮਾਜ ਵਿੱਚ, ਸਾਰੇ ਧਰਮਾਂ ਦੇ ਲੋਕਾਂ ਨੂੰ ਬੈ- ਮਤਲਬ ਇੱਥੇ ਇਕੱਠੇ ਕਿਵੇਂ ਰੱਖਿਆ ਜਾਂਦਾ। ਵੀ ਅਸੀਂ ਮਿੱਠੂ ਮੁਹੰਮਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਸੁਨੇਹਾ ਅੱਜ ਜਨਤਾ ਨੂੰ ਦਿੱਤਾ ਵੀ ਰੋਜੇ ਦੇ ਮਤਲਬ ਦੱਸੇ ਇਹਨਾਂ ਨੇ, ਜੋ ਇਹਨਾਂ ਨੇ ਆਪਣੇ ਧਰਮ ਪ੍ਰ- ਪ੍ਰਤੀ ਦੱਸਿਆਗਾ, ਉਹ ਸਾਨੂੰ ਬਹੁਤ ਹੀ ਖੈ- ਖੁਸ਼ੀ ਮਹਿਸੂਸ ਹੋਈ ਆ, ਕਿਉਂਕਿ ਵੀ ਇਹਨਾਂ ਨੇ ਸਾਰੇ ਧਰਮਾਂ ਨੂੰ ਇੱਥੇ ਬੁਲਾ ਕੇ ਇੱਕ ਸਾਂਝਾ ਬਹੁਤ ਵੱਡੀ ਭਾਈ ਦਿੱਤੀ।